ਕਿ ਸ਼ੁਰੂ ਤੋਂ ਹੀ ਨਾ ਇੱਕ ਚੀਜ਼ ਅਸੀਂ ਸੁਣਦੇ ਆਏ ਹਾਂ ਕਿ ਔਰਤ ਹੀ ਔਰਤ ਦੀ ਦੁਸ਼ਮਣ ਹੈ। ਕੀ ਵਾਕਈ ਔਰਤ ਹੀ ਔਰਤ ਦੀ ਦੁਸ਼ਮਣ ਹੈ? ਕਿਉਂਕਿ ਔਰਤ ਦਿਹਾੜੇ ਦੀਆਂ ਗੱਲਾਂ ਚੱਲ ਰਹੀਆਂ ਨੇ, ਔਰਤਾਂ ਸੁਣ ਰਹੀਆਂ ਨੇ ਤੇ ਨੀਚੇ ਬਹੁਤ ਸਾਰੀਆਂ ਔਰਤਾਂ ਕਹਿੰਦੀਆਂ ਨੇ ਕਿ ਔਰਤ ਹੀ ਔਰਤ ਦੀ ਦੁਸ਼ਮਣ ਹੈ। ਵਾਕਈ ਸੱਚੀ ਦੁਸ਼ਮਣ ਹੁੰਦੀ ਹੈ?
ਦੇਖੋ, ਅ, ਇਹ ਗੱਲਾਂ ਚੱਲਦੀਆਂ ਹੈ, ਇਹ ਬੜੀ ਵੱਡੀ ਘਰੇਲੂ ਸਮੱਸਿਆ ਹੈ।
ਹੂੰ
ਉਹਦੀ ਵਜ੍ਹਾ ਇਹ ਹੈ ਕਿ ਜਦੋਂ ਕਿਸੇ ਦੀ ਧੀ ਵਿਆਹ ਕੇ ਦੂਸਰੇ ਘਰ ਜਾਂਦੀ ਹੈ, ਉਹਨਾਂ ਦਾ ਜਿਹੜਾ ਪੁੱਤ ਹੈ ਉਹਦਾ ਕੋਈ ਰੋਲ ਨਹੀਂ ਬਦਲਦਾ।
ਹੂੰ
ਉਹ ਜਿਹਦਾ ਪੁੱਤ ਸੀ ਉਹਦਾ ਪੁੱਤ ਹੈ, ਜਿਹਦਾ ਭਰਾ ਸੀ ਉਹਦਾ ਭਰਾ ਹੈ। ਉਹ ਬਣ ਗਈ ਹੈ ਕਿਸੇ ਦੀ ਬੀਵੀ, ਕਿਸੇ ਦੀ ਨੂੰਹ, ਕਿਸੇ ਦੀ ਭਾਬੀ, ਕਿਸੇ ਦੀ ਜਠਾਣੀ, ਦਰਾਣੀ, ਜੋ ਵੀ ਹੈ।
ਹੂੰ ਹੂੰ
ਸੋ ਉੱਥੇ ਜਿਹੜੀਆਂ ਔਰਤਾਂ ਦਾ ਹਿੱਸਾ ਖੁੱਸ ਰਿਹਾ ਹੈ, ਉਹਨਾਂ ਨੇ ਆਪਦਾ ਹਿੱਸਾ ਬਚਾਉਣ ਦੀ ਖਾਤਰ ਥੋੜ੍ਹੇ ਬਹੁਤ ਪੈਂਤੜੇ ਲਗਾਉਣੇ ਨੇ।
ਹੂੰ ਜੀ।
ਸੋ ਉੱਥੇ ਕਹਿ ਦਿੰਦੇ ਔਰਤ ਔਰਤ ਦੀ ਦੁਸ਼ਮਣ ਹੈ। ਘਰ ਤੋਂ ਬਾਹਰ ਦੀ ਜਿਹੜੀ ਦੁਨੀਆ ਹੈ, ਉਹਦੇ ਵਿੱਚ ਮੈਂ ਇੱਕ ਗੱਲ ਦੇਖੀ ਹੈ ਕਿ ਮਾਈਂਡਸੈਟ ਜੋ ਬਣ ਗਿਆ ਹੈ, ਉਹ ਇਹ ਹੈ ਕਿ ਇੱਕ ਔਰਤ ਦੇ ਸਾਹਮਣੇ ਤੁਸੀਂ ਅਹ, ਕਿਸੇ ਬੰਦੇ ਦੀ ਜਿੰਨੀ ਮਰਜ਼ੀ ਤਾਰੀਫ ਕਰੋ, ਉਹਨੂੰ ਕੋਈ ਤਕਲੀਫ ਨਹੀਂ ਹੋਊਗੀ।
ਹੂੰ
ਕਿਸੇ ਹੋਰ ਔਰਤ ਦੀ ਕਰੋ ਤੇ ਉਹਨੂੰ ਲੱਗਦਾ ਵੀ ਮੇਰਾ ਬਣਦਾ ਮੈਡਲ ਲਾਹ ਕੇ ਇਹਨੂੰ ਲੱਗ ਗਿਆ।
ਹੂੰ
ਹਾਲਾਂਕਿ ਉਹਦੇ ਨਾਲ ਕੋਈ ਵਾਸਤਾ ਨਹੀਂ ਹੁੰਦਾ, ਉਹਨੇ ਕੁਛ ਨਹੀਂ ਤੁਹਾਡਾ ਹੱਕ ਹਿੱਸਾ ਮਾਰਿਆ ਹੁੰਦਾ।
ਜੀ।
ਪਰ ਇਹ ਇੱਕ ਨੈਚੁਰਲ ਹਿਊਮਨ ਟੈਂਡੈਂਸੀ ਹੈ ਜਿਹਦੇ ਕਰਕੇ ਅਗਲਾ ਸਮਝਦਾ ਵੀ ਔਰਤ ਔਰਤ ਦੀ ਦੁਸ਼ਮਣ ਹੈ।
ਹੂੰ
ਪਰ ਮੇਰਾ ਮੰਨਣਾ ਇਹ ਹੈ ਕਿ ਜਿੰਨੀ ਵਧੀਆ ਦੋਸਤ ਇੱਕ ਔਰਤ ਦੂਜੀ ਔਰਤ ਦੀ ਬਣ ਸਕਦੀ ਹੈ, ਦੋਸਤੀ ਦੇ ਰਿਸ਼ਤੇ ਵਿੱਚ ਬੰਦਾ ਉਨਾ ਪੂਰਾ ਨਹੀਂ ਪੈ ਸਕਦਾ।
ਹੂੰ ਜੀ। ਹੂੰ
ਤੁਸੀਂ ਆਪਣੇ ਅਮ, ਖਾਵੰਦ ਤੋਂ ਸੌ ਗੱਲਾਂ ਤੇ ਓਹਲਾ ਰੱਖੋਗੇ, ਕਿਉਂਕਿ ਪਹਿਲੀ ਗੱਲ ਉਹਨੂੰ ਸਮਝ ਉਸ ਲੈਵਲ ਦੀ ਸ਼ਾਇਦ ਨਾ ਹੋਵੇ, ਦੂਜੀ ਗੱਲ ਉਹ ਡੀਲ ਨਹੀਂ ਕਰ ਸਕਦਾ ਕਿਸੇ ਕਿਸਮ ਦੇ ਸਟ੍ਰੈਸ ਨਾਲ।
ਹੂੰ ਜੀ।
ਪਰ ਜੇ ਤੁਸੀਂ ਆਪਦੇ ਆਪ ਨੂੰ ਉਲੱਦਣਾ ਹੈ ਨਾ, ਤੁਸੀਂ ਆਪਣੀ ਧੀ ਨਾਲ, ਕਿਸੇ ਦੋਸਤ ਨਾਲ, ਕਿਸੇ ਭੈਣ ਨਾਲ ਗੱਲ ਕਰੋ, ਉਹ ਸਾਰਾ ਕੁਝ ਸਮੋ ਵੀ ਜਾਊਗੀ, ਉਹਨੇ ਕਿਤੇ ਰੌਲਾ ਵੀ ਨਹੀਂ ਪਾਉਣਾ, ਉਹਨੇ ਕਸੂਰ ਤੁਹਾਡੇ 'ਚ ਵੀ ਨਹੀਂ ਕੱਢਣਾ।
ਹੂੰ ਹੂੰ ਜੀ। ਹੂੰ
ਸੋ ਇਹ ਇਹੋ ਜਿਹੀ ਦੋਸਤੀ ਦੀ ਅੱਜ ਦੀ ਔਰਤ ਨੂੰ ਲੋੜ ਹੈ।
ਜੀ।
ਜਦੋਂ ਤੁਸੀਂ ਇੱਕ ਔਰਤ ਬਣ ਕੇ ਦੁਨੀਆ ਤੇ ਉਤਰੇ ਹੋ ਤੇ ਸਭ ਤੋਂ ਵੱਡੀ ਜਿਹੜੀ ਤੁਹਾਡੀ ਜ਼ਿੰਮੇਵਾਰੀ ਇਹ ਹੈ ਕਿ ਤੁਸੀਂ ਕਿਸੇ ਚੀਜ਼ ਦੇ ਵਿੱਚ ਅਧੂਰਾਪਨ ਨਹੀਂ ਰਹਿਣ ਦੇਣਾ।
ਜੀ।
ਚਾਹੇ ਉਹ ਰਿਸ਼ਤੇ ਨੇ, ਚਾਹੇ ਉਹ ਤੁਹਾਡਾ ਰੋਲ ਹੈ, ਚਾਹੇ ਉਹ ਤੁਹਾਡੀਆਂ ਜ਼ਿੰਮੇਵਾਰੀਆਂ ਨੇ, ਤੁਸੀਂ ਉਹ ਸਾਰੀ ਚੀਜ਼ ਨੂੰ ਸੰਪੂਰਨਤਾ ਦੇਣਾ ਦੇਣ ਆਏ ਹੋ ਜਿਹੜੀ ਪਹਿਲਾਂ ਹੀ ਅਧੂਰੀ ਹੈ।
ਹੂੰ ਹੂੰ ਹੂੰ
ਫਿਰ ਦੁਸ਼ਮਣੀ ਦੀ ਗੁੰਜਾਇਸ਼ ਕਿੱਥੇ, ਕਿਹੜੇ ਰਿਸ਼ਤੇ ਦੇ ਵਿੱਚ ਰਹਿ ਜਾਂਦੀ ਹੈ?
ਮੈਨੂੰ ਅਹ, ਕਾਮਯਾਬ ਔਰਤਾਂ ਇਸ ਗੱਲੋਂ ਬਹੁਤ ਪ੍ਰੇਰਣਾ ਸਰੋਤ ਲੱਗਦੀਆਂ ਨੇ, ਕਾਮਯਾਬ ਦੁਨਿਆਵੀ ਤੌਰ ਤੇ, ਜਿਨ੍ਹਾਂ ਨੂੰ ਸਮਾਜ ਕਾਮਯਾਬ ਸਮਝਦਾ ਹੈ, ਕਿ ਉਹਨਾਂ ਕੋਲੇ ਇੰਨੀ ਵੇਲ ਸੀ ਕਿ ਛੋਟੇ ਛੋਟੇ ਜਿਹੜੀ ਉਹ ਕੌਲੀ ਕੜਛੀ ਪੋਲਿਟਿਕਸ ਹੁੰਦੀ ਹੈ, ਇਹਦੇ ਤੋਂ ਉੱਤੇ ਸਿਰ ਕੱਢ ਕੇ ਉਹਨਾਂ ਨੇ ਸਮਾਜ ਨੂੰ ਵੀ ਕੋਈ ਦੇਣ ਦਿੱਤੀ।
ਹੂੰ ਹੂੰ ਜੀ।
ਉਹਨਾਂ ਕੋਲੇ ਇੰਨੀ ਵੇਲ ਸੀ ਕਿ ਉਹਨਾਂ ਨੇ ਆਪਣੀ ਪਰਸਨੈਲਿਟੀ ਨੂੰ, ਆਪਣੀ ਸ਼ਖਸੀਅਤ ਨੂੰ ਆ ਨਿੱਕੇ ਮੋਟੇ ਜੰਜੀਰਾਂ ਤੋਂ ਆਜ਼ਾਦ ਕਰਕੇ ਇੱਕ ਉਹ ਰੂਪ ਦਿੱਤਾ ਜਿਹਦੇ ਤੇ ਸਮਾਜ ਮਾਣ ਕਰ ਸਕਦਾ।
ਹੂੰ ਹੂੰ
ਉਹਨਾਂ ਨੇ ਸਮਾਜ ਦੇ ਵਿੱਚ ਵੀ ਆਪਣੇ ਦਿਮਾਗ ਦੇ ਨਾਲ ਉਹ ਯੋਗਦਾਨ ਪਾਇਆ ਕਿ ਉਹ ਗਿਣਤੀ ਉੱਥੇ ਆ ਗਈ ਇਸ ਮਰਦ ਪ੍ਰਧਾਨ ਸਮਾਜ ਦੇ ਵਿੱਚ, ਜਿਹੜਾ ਰੋਲ ਜੇ ਉਹ ਨਾ ਵੀ ਪੂਰਾ ਕਰਦੀਆਂ ਤੇ ਆਲਰੇਡੀ ਉਹਨਾਂ ਦੇ ਉੱਤੇ ਇੱਕ ਜ਼ਿੰਮੇਵਾਰੀਆਂ ਦਾ ਇੱਕ ਪੰਡ ਉਹਨਾਂ ਦੇ ਮੋਢਿਆਂ ਤੇ ਸੀਗੀ, ਉਹਦੇ ਇਲਾਵਾ ਉਹਨਾਂ ਨੇ ਦੂਜੀ ਮਨਜ਼ੂਰ ਕੀਤੀ।
ਹੂੰ ਬਿਲਕੁਲ। ਮੈਨੂੰ ਲੱਗਦਾ ਅੱਜ ਤੋਂ ਬਾਅਦ ਔਰਤਾਂ ਇਹ ਕਹਿਣਾ ਸ਼ੁਰੂ ਕਰ ਦੇਣਗੀਆਂ ਕਿ ਔਰਤ ਹੀ ਔਰਤ ਦੀ ਦੋਸਤ ਹੈ। ਜਿੰਨੀ ਖੂਬਸੂਰਤੀ ਦੇ ਨਾਲ ਤੁਸੀਂ ਔਰਤ ਤੇ ਔਰਤ ਦੀ ਦੋਸਤੀ ਨੂੰ ਬਿਆਨ ਕੀਤਾ ਹੈ ਕਿ ਵਾਕਈ ਹੀ ਦਿਲ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਮੈਂ ਵੀ ਜੇ ਸੋਚਾਂ ਤਾਂ ਮੈਨੂੰ ਵੀ ਲੱਗਦਾ ਹੈ ਕਿ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਿੱਥੇ-ਜਿੱਥੇ ਮੈਂ ਆਪਣੇ ਦਿਲ ਦੀ ਗੱਲ ਕਰਨੀ ਹੋਈ, ਜਿੱਥੇ-ਜਿੱਥੇ ਮੈਨੂੰ ਮੋਟੀਵੇਸ਼ਨ ਦੀ ਲੋੜ ਹੋਈ, ਜਿੱਥੇ-ਜਿੱਥੇ ਮੈਂ ਆਪਣੇ ਆਪ ਨੂੰ ਥੋੜਾ ਇਕੱਲਾ ਮਹਿਸੂਸ ਕੀਤਾ, ਮੇਰੇ ਆਲੇ ਦੁਆਲੇ ਇੱਕ ਔਰਤ ਹੀ ਸੀ, ਚਾਹੇ ਉਹ ਸਰੀਰਕ ਤੌਰ ਤੇ ਮੇਰੇ ਨਾਲ ਹੋਵੇ, ਚਾਹੇ ਉਹ ਮੇਰੇ ਦਿਲ ਦਿਮਾਗ ਦੇ ਵਿੱਚ ਹੋਵੇ, ਕਿਸੇ ਔਰਤ ਦਾ ਚਿਹਰਾ ਹੀ ਸੀ। ਤੇ ਅੱਜ ਤੋਂ ਬਾਅਦ ਮੈਨੂੰ ਲੱਗਦਾ ਸਾਨੂੰ ਬੰਦ ਕਰ ਦੇਣਾ ਚਾਹੀਦਾ ਇਹ ਕਹਿਣਾ ਔਰਤ ਹੀ ਔਰਤ ਦੀ ਦੁਸ਼ਮਣ ਹੈ, ਔਰਤ ਹੀ ਔਰਤ ਦੀ ਦੋਸਤ ਹੈ। Thank you ma'am, ਸੋਹਣਾ ਜਿਹਾ ਸੁਨੇਹਾ ਦੇਣ ਦੇ ਲਈ।